ਕੁਝ ਦਿਨ ਪਹਿਲਾਂ ਇੱਕ ਖਬਰ ਆਈ ਸੀ ਲਹਿੰਦੇ ਪੰਜਾਬ ਤੋਂ, ਜੋ ਕਿ ਸਰਬਜੀਤ ਕੌਰ ਆਪਣੇ ਪੰਜਾਬ ਦੀ ਆ ਅਤੇ ਪੰਜਾਬ ਤੋਂ ਫਿਰ ਉਹ ਨਨਕਾਣਾ ਸਾਹਿਬ ਜਿਹੜਾ ਜੱਥਾ ਜਾਂਦਾ ਆ, ਉਸ ਦੇ ਵਿੱਚ ਚਲੀ ਗਈ ਸੀ ਪਾਕਿਸਤਾਨ। ਜੀ ਹਾਂ ਦੋਸਤੋ, ਪਾਕਿਸਤਾਨ ਦੇ ਵਿੱਚ ਜਾ ਕੇ ਇਹਨੇ ਆਪਣਾ ਨਾਮ ਬਦਲ ਲਿਆ, ਕਹਿੰਦੀ ਵੀ ਮੈਂ ਨੂਰ ਹੁਸੈਨ ਬਣ ਗਈ ਹਾਂ। ਨੂਰ ਹੁਸੈਨ ਤਾਂ ਬਣ ਗਈ, ਇਹਨੇ ਕੀਤੀ ਆ ਸਿੱਖਾਂ ਦੀ ਬੇਅਦਬੀ। ਜਿਹੜੇ ਜੱਥੇ ਦੇ ਵਿੱਚ ਗਈ ਸੀ, ਪੂਰਾ ਪਾਕ ਪਵਿੱਤਰ ਜੱਥਾ ਸੀ ਉਹ, ਤੁਹਾਨੂੰ ਪਤਾ ਆ, ਸ੍ਰੀ ਨਨਕਾਣਾ ਸਾਹਿਬ ਦਰਸ਼ਨਾਂ ਦੇ ਲਈ ਗਿਆ ਸੀ ਅਤੇ ਉੱਥੇ ਜਾ ਕੇ ਉਸ ਜੱਥੇ ਤੋਂ ਹੀ ਫਰਾਰ ਹੋ ਗਈ ਅਤੇ ਬਦਨਾਮੀ ਕਰਾਈ ਪੂਰੇ ਦੁਨੀਆ ਭਰ ਦੇ ਵਿੱਚ। ਅਤੇ ਫਿਰ ਵਾਹਿਗੁਰੂ ਨੇ ਵੀ ਬਹੁਤ ਕਰਾਰੀ ਚਪੇੜ ਮਾਰੀ ਆ ਇਹਨਾਂ ਦੇ ਮੂੰਹ 'ਤੇ, ਕਿਉਂਕਿ ਇਹ ਹੁਣ ਕੱਲ੍ਹ ਨੂੰ ਡਿਪੋਰਟ ਹੋ ਕੇ ਆ ਰਹੇ ਨੇ ਬਾਘਾ ਬਾਰਡਰ 'ਤੇ। ਜੀ ਹਾਂ ਦੋਸਤੋ, ਜਲੰਧਰ ਏਰੀਆ ਦੱਸੀ ਜਾ ਰਹੀ ਆ ਅਤੇ ਬਾਘਾ ਬਾਰਡਰ 'ਤੇ ਇਹ ਡਿਪੋਰਟ ਹੋ ਚੁੱਕੀ ਆ ਪਾਕਿਸਤਾਨ ਦੇ ਵੱਲੋਂ। ਲੋਕੀ ਤਾਂ ਕੈਨੇਡਾ, ਅਮਰੀਕਾ ਤੋਂ ਡਿਪੋਰਟ ਹੁੰਦੇ ਨੇ, ਇਹ ਪਹਿਲੀ ਆ ਦੁਨੀਆ ਭਰ ਦੇ ਵਿੱਚ ਜਿਹੜੀ ਪਾਕਿਸਤਾਨ ਤੋਂ ਡਿਪੋਰਟ ਹੋ ਰਹੀ ਆ। ਸ਼ਰਮ ਨਹੀਂ ਆਈ ਇਹਨੂੰ ਇਹ ਕੰਮ ਕਰਦੇ ਨੂੰ। ਬਾਕੀ ਜਿਹੜੇ ਪਿੰਡ ਦੇ ਵਿੱਚ ਵੀ ਇਹ ਜਾਏਗੀ, ਉੱਥੇ ਲਾਹਨਤਾਂ ਪਾਉਣ ਨੂੰ ਲੋਕੀ ਤਿਆਰ ਬੈਠੇ ਨੇ ਹੁਣ।